ਕੋਈ ਸਮਾਂ ਸੀ ਜਦ ਪੰਜਾਬ ਵਿੱਚ ਲੋਕ ਧੀਆਂ ਜੰਮਣ ਤੋਂ ਡਰਦੇ ਸਨ ਜਾਂ ਫਿਰ ਕਹਿ ਲਈਏ ਕਿ ਭਰੂਣ ਹੱਤਿਆ ਦੀ ਗਿਣਤੀ ਵਿੱਚ ਕਾਫੀ ਵਾਧਾ ਹੋ ਰਿਹਾ ਸੀ, ਪਰ ਸਮੇਂ ਦੀ ਤਬਦੀਲੀ ਦੇ ਨਾਲ ਲੜਕੀਆਂ ਵੱਲੋਂ ਉੱਚੀਆਂ ਬੁਲੰਦੀਆਂ ਹਾਸਲ ਕੀਤੀਆਂ ਜਾ ਰਹੀਆਂ ਨੇ। ਅਜਿਹਾ ਹੀ ਕੁਝ ਕੀਤਾ ਹੈ ਸੰਗਰੂਰ ਦੇ ਪਿੰਡ ਬਡਰੁੱਖਾਂ ਦੀ ਦੋਹਤੀ ਸਤਬੀਰ ਕੌਰ ਨੇ, ਜਿਸ ਨੇ ਕੈਨੇਡਾ ਵਿੱਚ ਬਤੌਰ ਜੇਲ੍ਹ ਸੁਪਰਡੈਂਟ ਭਰਤੀ ਹੋਣ ਤੇ ਆਪਣੇ ਪਰਿਵਾਰ ਦਾ, ਪੰਜਾਬ ਸਮੇਤ ਪੂਰੇ ਭਾਰਤ ਦਾ ਨਾਮ ਰੋਸ਼ਨ ਕੀਤਾ ਹੈ। ਮੀਡੀਆ ਨਾਲ ਗੱਲ ਕਰਦਿਆਂ ਲੜਕੀ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਦੀ ਧੀ ਪਹਿਲਾਂ ਕੈਨੇਡਾ ਵਿੱਚ ਬੱਸ ਚਲਾਉਂਦੀ ਸੀ, ਜਿਸ ਤੋਂ ਬਾਅਦ ਉਸ ਨੂੰ ਪੁਲਿਸ ਦੀ ਨੌਕਰੀ ਮਿਲੀ ਤੇ ਅੱਜ ਉਸਨੇ ਬਰੈਂਪਟਨ ਵਿੱਚ ਬਤੌਰ ਜੇਲ੍ਹ ਸੁਪਰਡੈਂਟ ਜੁਆਇਨ ਕੀਤਾ ਹੈ, ਜਿਸ ਨਾਲ ਉਹਨਾਂ ਨੂੰ ਆਪਣੀ ਧੀ ਉੱਤੇ ਬਹੁਤ ਮਾਣ ਹੈ। ਹੋਰ ਕੀ ਕਿਹਾ ਸਤਬੀਰ ਕੌਰ ਦੇ ਪਿਤਾ ਨੇ, ਤੁਸੀਂ ਵੀ ਸੁਣੋ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਬੰਸ ਸਿੰਘ ਹੈ ਜੀ, ਪਿੰਡ ਆਤਰਗੜ੍ਹ।
ਤੁਹਾਡੀ ਬੇਟੀ ਨੇ ਮਤਲਬ ਕੈਨੇਡਾ ਦੇ ਵਿੱਚ ਜੇਲ੍ਹ ਸੁਪਰਡੈਂਟ ਦਾ ਜਿਹੜਾ ਅਹੁਦਾ ਸੰਭਾਲਿਆ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਜ਼ਿਆਦਾ ਵਧੀਆ ਲੱਗਦਾ ਜੀ। ਬਹੁਤ ਮਿਹਨਤ ਕਰੀ ਹੈ ਜੀ ਬੱਚੀ ਨੇ। 2018 ਦੇ ਤੋਂ ਲੈ ਕੇ ਜੀ ਹੁਣ ਤੱਕ ਉਹਨੇ ਕਈ ਮਹਿਕਮਿਆਂ 'ਚ ਕੰਮ ਕਰਿਆ ਤੇ ਪਿਛਲੇ 3 ਕੁ ਮਹੀਨਿਆਂ ਤੋਂ ਉਹਨੇ ਜੇਲ੍ਹ ਵਿਭਾਗ ਦੇ ਵਿੱਚ ਅਪਲਾਈ ਕੀਤਾ ਜੀ, ਜਿਹੜੀ ਕਿ ਹੁਣ ਉਹਨਾਂ ਦੀ 16 ਤਰੀਕ ਨੂੰ ਟ੍ਰੇਨਿੰਗ ਪੂਰੀ ਹੋ ਗਈ। 9 ਸਤੰਬਰ ਨੂੰ ਡਿਊਟੀ ਜੁਆਇਨ ਕਰਨ ਜਾ ਰਹੀ ਹੈ ਬਰੈਂਪਟਨ ਵਿੱਚ।
ਜੇ ਗੱਲ ਕੀਤੀ ਜਾਵੇ ਜੇਲ੍ਹ ਸੁਪਰਡੈਂਟ ਦੀ, ਜੇਲ੍ਹ ਦਾ ਮਹਿਕਮਾ ਹੀ ਕਿਉਂ ਚੁਣਿਆ? ਕੋਈ ਘਰ ਦੇ ਵਿੱਚੋਂ ਸੀਗਾ ਕੋਈ ਜਾਂ?
ਹਾਂਜੀ, ਮੈਂ ਖੁਦ ਮੁਲਾਜ਼ਮ ਹਾਂ ਜੀ ਜੇਲ੍ਹ ਦਾ ਤੇ ਬਾਕੀ ਉੱਥੇ ਪੋਸਟਾਂ ਨਿਕਲੀਆਂ ਹੋਈਆਂ ਸੀ ਜੇਲ੍ਹ ਮੁਲਾਜ਼ਮਾਂ ਦੀਆਂ। ਪਹਿਲਾਂ ਵੀ, ਅੱਜ ਤੋਂ 4 ਮਹੀਨੇ ਪਹਿਲਾਂ ਵੀ ਇੱਕ ਜੇਲ੍ਹ ਮੁਲਾਜ਼ਮਾਂ ਲਈ ਸਿਲੈਕਟ ਹੋਈ ਸੀ ਜੀ ਉਹ। ਉਹਨੇ ਮੈਨੂੰ ਜਦੋਂ ਪੁੱਛਿਆ ਵੀ ਮੈਂ ਇੱਕ ਜੀ ਜੇਲ੍ਹ ਵਾਰਡਰ ਭਰਤੀ ਹੋਣ ਲੱਗੀ ਹਾਂ, ਜੇਲ੍ਹ ਬੜੀ ਦੂਰ ਹੈ, ਦਰਿਆ 'ਚ ਹੈ, ਡੈਡੀ ਮੇਰਾ ਜੀ ਨਹੀਂ ਕਰਦਾ। ਮੈਂ ਕਿਹਾ ਚਲੋ ਪੁੱਤਰ ਰਹਿਣ ਦਿਓ, ਤੁਸੀਂ ਬੱਸ ਤੇ ਡਰਾਈਵਰ ਹੋ, ਵਧੀਆ ਚੱਲੀ ਜਾਂਦਾ ਤੁਹਾਡਾ ਕੰਮ। ਸਰਕਾਰੀ ਬੱਸ ਤੇ ਨੋ ਜੌਬ ਕਰ ਰਹੀ ਸੀ। ਉਸ ਤੋਂ ਬਾਅਦ ਜੀ ਉਹਨਾਂ ਨੇ ਦੁਬਾਰਾ ਜਦੋਂ ਅਸਿਸਟੈਂਟ ਦੀਆਂ ਪੋਸਟਾਂ ਨਿਕਲੀਆਂ, ਉਹਨਾਂ ਨੇ ਦੁਬਾਰਾ ਅਪਲਾਈ ਕਰਿਆ। ਮੈਨੂੰ ਜਦੋਂ ਉਹਨਾਂ ਨੇ ਪੁੱਛਿਆ ਵੀ ਡੈਡੀ ਇਦਾਂ ਕਰਕੇ ਮੈਨੂੰ ਆਫੀਸਰ ਦੀ ਨੌਕਰੀ ਮਿਲ ਰਹੀ ਹੈ, ਮੈਂ ਕਿਹਾ ਚਲੋ ਬੇਟੇ ਕਰੋ ਖੇਚਲਾ। ਉਹਨਾਂ ਨੇ ਬਹੁਤ ਮਿਹਨਤ ਕਰੀ ਜੀ, ਪੜ੍ਹਨ ਦੇ ਵਿੱਚ ਬਹੁਤ ਅੱਛੀ ਹੈ।
ਜੇ ਗੱਲ ਕੀਤੀ ਜਾਵੇ ਉਹਨਾਂ ਦੀ ਸਟੱਡੀ ਦੀ, ਸਟੱਡੀ ਕਿੱਥੇ ਕਿੱਥੇ ਪੜ੍ਹੇ ਹੈਗੇ?
ਸਟੱਡੀ ਜੀ ਮੈਂ ਉਸ ਟਾਈਮ, ਜਿਸ ਟਾਈਮ ਉਹਨਾਂ ਦਾ 2000 ਦੇ ਵਿੱਚ ਜਨਮ ਹੋਇਆ ਜੀ, ਸੰਗਰੂਰ ਡਿਊਟੀ ਕਰਦਾ ਸੀਗਾ। 2005 ਦੇ ਵਿੱਚ ਜੀ ਮੈਂ ਬਠਿੰਡੇ ਸੀਗਾ। ਬਠਿੰਡੇ ਸਾਡਾ ਜੀ ਪੀਪੀ ਸਕੂਲ ਹੈ ਪੰਜਾਬ ਪੁਲਿਸ ਦਾ, ਉਹਦੇ ਵਿੱਚ ਜੀ 2 ਸਾਲ ਰਹੀ ਉਹ। ਉਸ ਤੋਂ ਬਾਅਦ ਜੀ 2008 ਦੇ ਵਿੱਚ ਮੈਂ ਪਿੰਡ ਆਤਰ ਸਿੰਘ ਵਾਲਾ ਆ ਗਿਆ, ਤਾਂ ਮੇਰੇ ਹੀ ਪਿੰਡ ਦੇ ਵਿੱਚ ਜੀ ਮੈਸਕਟ ਪਬਲਿਕ ਸਕੂਲ ਬਣਿਆ ਹੋਇਆ ਹੈ, ਉੱਥੇ ਲਗਾਤਾਰ ਪੜ੍ਹਦੀ ਰਹੀ ਜੀ। ਤੇ 10ਵੀਂ ਪਾਸ ਮੈਸਕਟ ਚੋਂ ਕਰਕੇ ਜੀ ਪਲੱਸ 2 ਨੇ ਜੀ ਬਰਨਾਲੇ ਕਿੰਗਜ਼ ਕਾਲਜ ਦੇ ਵਿੱਚੋਂ ਮੈਡੀਕਲ ਦੇ ਵਿੱਚ।
ਪਾਸ ਕੀਤੀ। ਉਸ ਤੋਂ ਬਾਅਦ ਜੀ ਉਹਨੇ ਇੱਕ ਸਾਲ ਚੰਡੀਗੜ੍ਹ ਦੇ ਵਿੱਚ ਜੀ ਆਈਲੈਟਸ ਕੀਤੀ। 2018 ਦੇ ਵਿੱਚ ਜੀ ਉਹ ਵਿਨੀਪੈਗ ਡਿਗਰੀ ਲੈ ਕੇ ਗਈ ਸੀ।
ਜੇ ਗੱਲ ਕੀਤੀ ਜਾਵੇ, ਕਿਉਂਕਿ ਕੁੜੀਆਂ ਨੂੰ ਅਕਸਰ ਜਦੋਂ ਜਨਮ ਲੈਂਦੀਆਂ ਨੇ ਘਰਾਂ ਦੇ ਵਿੱਚ ਤਾਂ ਬੜਾ ਵੱਖਰੇ ਜਿਹੇ ਲਹਿਜੇ ਨਾਲ ਦੇਖਿਆ ਜਾਂਦਾ, ਤੁਸੀਂ ਕੀ ਮਹਿਸੂਸ ਕਰਦੇ ਹੋ?
ਮੈਂ ਜੀ, ਮੇਰੇ ਤਿੰਨ ਬੇਟੀਆਂ ਨੇ, ਇੱਕ ਬੇਟਾ ਛੋਟਾ। ਤਿੰਨਾਂ ਵਾਰੀ ਹੀ ਮਠਿਆਈ ਵੰਡੀ ਹੈ ਜੀ। ਹਜੇ ਵੀ ਮੈਨੂੰ ਕੋਈ ਮਹਿਸੂਸ ਨਹੀਂ ਹੁੰਦਾ ਜੀ, ਮੈਨੂੰ ਬੇਟਿਆਂ ਨਾਲੋਂ ਵੀ ਜ਼ਿਆਦਾ ਲੱਗਦੀਆਂ ਨੇ। ਕਿਉਂ ਜੀ, ਬੇਟਾ ਤਾਂ ਹਜੇ ਦੇਖਾਂਗੇ ਕਦੋਂ ਕੀ ਕਰੂ। ਮੈਨੂੰ ਬੇਟੀ ਨੇ ਕਨੇਡਾ ਜਾਣ ਸਾਰ 10 ਲੱਖ ਦੀ ਗੱਡੀ ਲੈ ਕੇ ਦਿੱਤੀ, 43 ਲੱਖ ਦੀ ਕਵੈਰੋ ਗੱਡੀ ਉਹਨੇ ਆਪ ਦੀ ਲੈਤੀ ਜੀ। ਮੈਥੋਂ ਹੋਰ ਕੀ ਮੈਨੂੰ ਜੀ।
ਮਾਣ ਮਹਿਸੂਸ ਕਰਦੇ?
ਬਹੁਤ ਜ਼ਿਆਦਾ ਮਾਣ ਹੈ ਜੀ।
ਦੇਸ਼ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਦੇਸ਼ ਵਾਸੀਆਂ ਨੂੰ ਇਹੀ ਕਹੂੰਗਾ ਜੀ, ਬੇਟੀਆਂ ਨੂੰ ਕਿਸੇ ਨਾਲੋਂ ਘੱਟ ਨਾ ਸਮਝੋ। ਇਹ ਕੋਈ ਅੰਦਰ ਬਹਾਉਣ ਵਾਲੀਆਂ ਬੇਟੀਆਂ ਨਹੀਂ ਹੁੰਦੀਆਂ। ਇਹਨਾਂ ਨੂੰ ਪੜ੍ਹਾਓ, ਲਿਖਾਓ, ਫੁੱਲ ਆਜ਼ਾਦੀ ਦਿਓ, ਵਧੀਆ ਸੰਸਕਾਰ ਦਿਓ ਤਾਂ ਕਿ ਉਹ ਆਪਣੇ ਆਪ ਤੇ ਨਿਰਭਰ ਹੋ ਸਕਣ।
ਓਕੇ।
ਉਹਦਾ ਕਾਰਨ ਇਹ ਹੈ ਜੀ, ਸਾਡੀ ਭਾਣਜੀ ਸਤਵੀਰ ਕੌਰ, ਉਹ ਜੇਲ੍ਹ ਡਿਪਾਰਟਮੈਂਟ ਕਨੇਡਾ ਦੇ ਵਿੱਚ ਉਹ ਬਤੌਰ ਸਟੂਡੈਂਟ ਭਰਤੀ ਹੋਈ ਹੈ, ਜਿਹਦਾ ਅੱਜ ਸਾਨੂੰ ਹੁਣੇ ਹੁਣੇ ਆ ਕੇ ਇੱਕ ਸਰਪ੍ਰਾਈਜ਼ ਸਾਡੀ ਭੈਣ ਨੇ ਅਤੇ ਸਾਡੇ ਜੀਜਾ ਜੀ ਹਰਬੰਸ ਸਿੰਘ ਨੇ ਦਿੱਤਾ। ਅਸੀਂ ਅਚਾਨਕ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਖੁਸ਼ੀ ਤੋਂ ਬਹੁਤ ਜ਼ਿਆਦਾ, ਇੰਨੀ ਕੁ ਖੁਸ਼ੀ ਆ ਵੀ ਅਸੀਂ ਬੋਲਣਾ ਵੀ ਸਾਡੇ ਤੋਂ ਛੇਤੀ ਬੋਲਿਆ ਨਹੀਂ ਜਾ ਰਿਹਾ, ਵੀ ਅਚਾਨਕ ਸਾਨੂੰ ਵੀ ਇਹ ਜਿਹੜਾ ਹੈਗਾ ਸਰਪ੍ਰਾਈਜ਼ ਹੈ, ਇਹਨਾਂ ਨੇ ਹੁਣੀ ਹੁਣੀ ਦਿੱਤਾ। ਇਹ ਤੋਂ ਪਹਿਲਾਂ ਸਾਨੂੰ ਇਹ ਵੀ ਨਹੀਂ ਸੀ ਪਤਾ ਵੀ ਉਹਨੇ ਅਪਲਾਈ ਕਰਿਆ ਜਾਂ ਟ੍ਰੇਨਿੰਗ ਕਰੀ। ਐਟ ਏ ਟਾਈਮ ਸਰਪ੍ਰਾਈਜ਼ ਆ ਜਿਹੜਾ ਸਾਨੂੰ ਹੁਣੀ ਹੁਣੀ ਦਿੱਤਾ ਇਹਨਾਂ ਨੇ।
ਮਾਣ ਮਹਿਸੂਸ ਕਰ ਰਹੇ ਹੋ?
ਪੂਰਾ ਮਾਣ ਮਹਿਸੂਸ ਕਰਦੇ ਹਾਂ। ਇੱਕ ਵਾਰੀ ਬੇਟੀ ਨੇ ਪਹਿਲਾਂ ਬੱਸ ਚਲਾਈ ਸੀ, ਸਭ ਤੋਂ ਪਹਿਲਾਂ ਜਿਹੜੀ ਡਿਊਟੀ ਕਰੀ ਉਹਨਾਂ ਨੇ, ਉਹ ਵੀ ਸਰਕਾਰੀ ਤੌਰ ਇੱਕ ਉੱਥੋਂ ਦੀ ਵੱਡੀ ਬੱਸ ਅਸੀਂ ਦੇਖਦੇ ਹੁੰਦੇ ਮੂਵੀ ਦੇ ਵਿੱਚ ਵੀ ਐਡੀ ਵੱਡੀ ਬੱਸ, ਇੱਕ ਛੋਟੀ ਜਿਹੀ ਕੁੜੀ ਸਾਡੀ ਉੱਥੇ ਉਹਨਾਂ ਕੈਨੇਡਾ ਦੀਆਂ ਸੜਕਾਂ 'ਤੇ ਕਿਵੇਂ ਲਈ ਫਿਰਦੀ ਹੈ। ਪਰ ਅੱਜ ਇੰਨਾ ਮਾਣ ਮਹਿਸੂਸ ਹੋਇਆ ਵੀ 2 ਸਾਲ ਉੱਥੇ ਡਿਊਟੀ ਕਰਨ ਤੋਂ ਬਾਅਦ ਨਾਲ ਦੀ ਨਾਲ ਉਹਨੇ ਜੇਲ੍ਹ ਡਿਪਾਰਟਮੈਂਟ ਵੀ ਜੁਆਇਨ ਕਰ ਲਿਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਹਰਦੀਪ ਕੌਰ।
ਹਰਦੀਪ ਜੀ, ਤੁਸੀਂ ਅੱਜ ਆਪਣੇ ਭਰਾ ਨੂੰ ਇੱਕ ਤੋਹਫਾ ਦਿੱਤਾ ਹੈ ਕਿ ਤੁਹਾਡੀ ਬੇਟੀ ਸਤਵੀਰ ਕੌਰ ਕੈਨੇਡਾ ਦੇ ਵਿੱਚ ਵੱਡਾ ਨਾਮ ਖੱਟਿਆ ਪੰਜਾਬ ਦੇ ਲਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ, ਮੈਂ ਬਹੁਤ ਖੁਸ਼ ਹਾਂ ਇਸ ਗੱਲ ਤੋਂ ਕਿ ਮੇਰੀ ਬੇਟੀ ਨੇ ਨਾਂ ਰੋਸ਼ਨ ਕਰਿਆ ਸਾਰੇ ਪੰਜਾਬ ਦਾ, ਅਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਵੀ ਬੇਟੀਆਂ ਨੂੰ ਪੜ੍ਹਾਓ ਜਿੰਨਾ ਹੋ ਸਕੇ, ਬੇਟੀਆਂ ਦੀ ਦਿਮਾਗੀ ਤੌਰ 'ਤੇ ਉਹਨਾਂ ਦੀ ਇੰਨੀ ਸਟਰੋਂਗ ਕਰੋ ਉਹਨਾਂ ਨੂੰ ਕਿ ਦੁਨੀਆ ਵਿੱਚ ਆਪਦਾ ਨਾਂ ਰੋਸ਼ਨ ਕਰਨ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਣਜੀਤ ਕੌਰ ਜੀ।
ਤੁਹਾਡੇ ਕੀ ਲੱਗਦੇ ਨੇ ਸਤਵੀਰ ਕੌਰ?
ਮੈਂ ਮਾਮੀ ਆ ਜੀ, ਭਾਣਜੀ ਲੱਗਦੀ ਹੈ ਜੀ ਸਾਡੀ ਤੇ ਬਹੁਤ ਹੋਣਹਾਰ ਬੱਚੀ ਹੈ ਜੀ। ਤੇ
ਤੁਹਾਨੂੰ ਕਦੋਂ ਪਤਾ ਲੱਗਿਆ ਮਤਲਬ ਕਿ?
ਸਾਨੂੰ ਅੱਜ ਹੀ ਪਤਾ ਲੱਗਿਆ ਜੀ, ਸਵੇਰੇ ਜਦੋਂ ਇਹਨਾਂ ਨੇ ਦੱਸਿਆ ਵੀ ਅਸੀਂ ਆਉਣਾ, ਜਦੋਂ ਆ ਕੇ ਇਹਨਾਂ ਨੇ ਸਾਨੂੰ ਦੱਸਿਆ ਜੀ, ਸਾਨੂੰ ਬਹੁਤ ਖੁਸ਼ੀ ਹੋਈ, ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ ਜੀ।
ਕੀ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਪੰਜਾਬ ਦੇ ਵਿੱਚ ਜਦੋਂ, ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚੋਂ ਇੱਕ ਜਦੋਂ ਧੀ ਪੈਦਾ ਹੁੰਦੀ ਹੈ ਤਾਂ ਉਹ ਤੇ ਇੱਕ ਬੜਾ ਜਿਹੜੇ ਮਾਪੇ ਨੇ ਉਹ ਫਿਕਰ ਕਰਦੇ ਆ ਧੀ ਜੰਮਣ ਤੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਸਾਰਿਆਂ ਨੂੰ ਵੀ ਧੀਆਂ ਦਾ ਕੋਈ ਫਿਕਰ ਨਾ ਕਰੇ ਜੀ। ਧੀਆਂ ਵੀ ਜ਼ਿੰਦਗੀ ਦੇ ਵਿੱਚ ਕੁਝ ਵੀ ਕਰ ਸਕਦੀਆਂ ਨੇ, ਕੋਈ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ। ਤੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਤੇ thank you.
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਰਜਿੰਦਰ ਸਿੰਘ ਜੀ, ਅੱਜ ਤੁਹਾਡੇ ਪਿੰਡ ਦੇ ਵਿੱਚ ਬੜਾ ਖੁਸ਼ੀ ਵਾਲਾ ਦਿਨ ਹੈ ਕਿਉਂਕਿ ਤੁਹਾਡੇ ਪਿੰਡ ਦੀ ਦੋਹਤੀ ਨੇ ਕੈਨੇਡਾ ਦੇ ਵਿੱਚ ਮਾਣ ਦਿਵਾਇਆ ਤੁਹਾਨੂੰ। ਕੀ ਮਹਿਸੂਸ ਕਰ ਰਹੇ ਹੋ?
ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਜੀ, ਬਹੁਤ ਖੁਸ਼ੀ ਹੈ ਸਾਨੂੰ। ਸਾਨੂੰ ਅੱਜ ਹੀ ਪਤਾ ਲੱਗਿਆ ਹੈ ਉਹ ਬੇਟੀ ਦਾ ਵੀ ਉਹ ਪੁਲਿਸ ਦਾ ਜੇਲ੍ਹ ਸੁਪਰਡੈਂਟ ਅੱਜ ਸਿਲੈਕਟ ਹੋਈ ਹੈ ਤੇ ਸਾਨੂੰ ਸਾਡੀ ਸਿਸਟਰ ਨੇ ਅੱਜ ਹੀ ਦੱਸਿਆ ਆਏ ਜਦੋਂ ਉਰੇ, ਸਾਨੂੰ ਬਹੁਤ ਹੀ ਖੁਸ਼ੀ ਹੈ। ਤੇ ਅਸੀਂ ਇਹੀ ਪੰਜਾਬ ਵਾਸੀਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਧੀਆਂ ਨਾਲ ਵਿਤਕਰਾ ਨਾ ਕਰੋ, ਇਹਨਾਂ ਨੂੰ ਅੱਗੇ ਵਧਣ ਦਾ ਮੌਕਾ ਦਿਓ, ਬਹੁਤ ਹੀ ਮਾਣ ਮਹਿਸੂਸ ਹੋਵੇਗਾ।
ਓਕੇ।